ਮਜ਼ਦੂਰ ਕਿਸਾਨ ਮੁਲਾਜ਼ਮ ਵਿਦਿਆਰਥੀ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਇੱਕ ਬੇਨਤੀ ਆ ਕਿ ਜਿਹੜੀਆਂ ਵੀ ਭਰਾਤਰੀ ਜਥੇਬੰਦੀਆਂ ਆਉਂਦੀਆਂ ਨੇ, ਉਹਨਾਂ ਦਾ ਇੱਕ ਇੱਕ ਆਗੂ ਬੁਲਾਰਾ ਜਿਹੜਾ ਥੱਲੇ ਜਿਹੜੀਆਂ ਕੁਰਸੀਆਂ ਲੱਗੀਆਂ ਨੇ, ਉੱਥੇ ਉਹ ਉਹਨਾਂ ਦਾ ਇੱਕ ਇੱਕ ਆਗੂ ਬੈਠ ਜਾਵੇ। ਸਾਡੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਵੱਡਾ ਕਾਫਲਾ ਜਿਹੜਾ ਮਨਜੀਤ ਸਿੰਘ ਧਰੇਰ ਜਿਹੜੇ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਪਹੁੰਚਿਆ। ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਰੋਟੂ ਸਿੰਘ ਮਾਨਸਾ, ਉਹ ਵੀ ਜਥੇ
ਇਧਰ ਲੱਗਿਆ ਵੀ ਆਣੇ ਜਾਬਤ ਚ ਰਹਿ ਤੂੰ
ਸਾਬਕਾ ਸੈਨਿਕ ਨੇ ਜਿਹੜੇ ਕ੍ਰਾਂਤੀਕਾਰੀ, ਉਹ ਵੀ ਮਾਰਕਲ ਸਿੰਘ ਦੀ ਅਗਵਾਈ ਦੇ ਵਿੱਚ ਇਹ ਕਾਫਲੇ ਦੇ ਰੂਪ 'ਚ ਆਏ ਨੇ। ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੀਆਂ ਵੀ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਨੂੰ ਅਪੀਲ ਆ ਕਿ ਉਹ ਉਹਨਾਂ ਦਾ ਇੱਕ ਇੱਕ ਆਗੂ ਆ ਜਿਹੜਾ ਉਹ ਅੱਗੇ ਕੁਰਸੀਆਂ ਦੇ ਉੱਤੇ ਆ ਕੇ ਜਿਹੜਾ ਉਹ ਬੈਠਣ ਦੀ ਖੇਚਲ ਕਰੇ।
ਇਧਰ ਨਾ।
ਲੋਕ ਏਕਤਾ ਜਿੰਦਾਬਾਦ। ਆਓ ਜੀ।
ਹੋਰ ਫਿਰ ਛੱਡਾਂ।
ਕੀ ਹੋਇਆ? ਕੇ ਮੰਦੇ ਹਾਲ ਵਿਚਾਰੀ ਦੇ ਰੋਂਦੀ, ਨਿੱਤ ਹੱਕਾਂ ਲਹਾ ਕੇ ਬੰਨ ਰੋੜ ਕੇ ਲੈ ਜਾਣਗੇ। ਕਾਫਲੇ ਤੁਰ ਪਏ ਆਪ ਮੁਹਾਰੇ, ਤੂੰ ਪਰਛੀ ਜਾਵਰਾ ਵੇ, ਸਾਡਾ ਸਿਦਕ ਤੈਨੂੰ ਲਲਕਾਰੇ। ਧਾੜਾਂ ਹਥਿਆਰਾਂ ਦੀ ਤੇਰੀ ਖੈਂਕੜ ਗਈ ਮੰਡੋਲੀ, ਖਾਲੀ ਹੱਥ ਲੋਕਾਂ ਨੂੰ ਲਾਠੀ ਰੋਕ ਸਕੇ ਨਾ।
ਨਾ ਗੋਲੀ, ਜੱਲਾਂ ਨੂੰ ਫੜਨ ਤੁਰੇ, ਫੜ ਕੇ ਤਾਂ ਲਿਖ ਦੇ ਵਣਜਾਰੇ। ਤੂੰ ਪਰਖ ਜਾਬਰਾ ਏ, ਸਾਡਾ ਸਿਦਕ ਤੈਨੂੰ ਲਲਕਾਰੇ। ਉਹ ਗੁੜ੍ਹਤੀ ਸੰਗਰਾਮਾਂ ਦੀ ਲੈ ਕੇ ਆਏ ਸ਼ੇਰ ਦੇ ਬੱਚੇ, ਨਾ ਧੌਣ ਕਬੂਲਣਗੇ ਭਾਵੇਂ ਤੂੰ ਜੇਲ੍ਹਾਂ ਵਿੱਚ ਡੱਕੇ। ਗੁੜ੍ਹਤੀ ਸੰਗਰਾਮਾਂ ਦੀ ਲੈ ਕੇ ਆਏ ਸ਼ੇਰ ਦੇ ਬੱਚੇ, ਨਾ ਧੌਣ ਕਬੂਲਣਗੇ ਭਾਵੇਂ ਤੂੰ ਜੇਲ੍ਹਾਂ ਵਿੱਚ ਡੱਕੇ। ਨਾ ਕਰੋ ਮਾਸੂਮਾਂ ਦਾ, ਕੰਧ ਤੇ ਤੇਰੇ ਕੋਟ ਅਸਾਰੇ।
ਸੈਮਸੰਗ ਦਾ ਮੋਬਾਈਲ ਆ?
ਪਰਖ ਜਾਬਰਾ ਏ, ਸਾਡਾ
ਐ ਦੋਤੀ ਓਏ।
ਵਾਲੇ ਪਾਸੇ ਲਿਆ ਕੇ ਲਾ ਦਿਓ। ਇੱਕ ਵਲੰਟੀਅਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਪਾਣੀ ਵਾਲੀ ਟੈਂਕੀ ਹੈ ਜਿਹੜੀ, ਸਟੇਜ ਦੇ ਪਿਛਲੇ ਪਾਸੇ, ਭੈਣ ਵਾਲੇ ਪਾਸੇ ਇੱਕ ਟੈਂਕੀ ਲਾ ਦਿਓ ਪਾਣੀ ਵਾਲੀ। ਹੁਣ ਰਾਮ ਸਿੰਘ ਰਠੂਰ, ਇਹਨਾਂ ਤੋਂ ਬਾਅਦ ਸੁਖਪਾਲ ਸਿੰਘ ਮਾਨਕ, ਕਣਕਵਾਲ ਸੰਗਰੂਰ ਤੋਂ, ਉਹ ਸਟੇਜ ਤੇ ਆ ਜਾਣਾ। ਤੇ ਉਹਨਾਂ ਤੋਂ ਬਾਅਦ ਆਓ ਜੀ, ਕਿਰਨ ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੀਤ ਕਹਿਣ ਲੱਗਾ, ਸਾਡੀਆਂ ਔਰਤ ਭੈਣਾਂ ਦੇ ਬੋਲ ਨੇ, ਇੱਕ ਸ਼ੇਰ ਕਹਿ ਕੇ। ਇੱਕ ਕਮਾਂਡਰ ਅਸਲ ਜ਼ਰੂਰ ਹੁੰਦਾ ਵਿਹਲੜਾਂ ਦੇ ਫਿਰਦੇ ਬੱਗ ਵਿੱਚੋਂ। ਇੱਥੇ ਬਦੀਆਂ ਕਮਾਉਂਦੇ ਬਹੁਤ ਵੇਖੇ ਇਸ ਹੱਸਦੇ ਵਸਦੇ ਜੱਗ ਵਿੱਚੋਂ। ਪਾਸੇ ਬੈਠ ਤੇ ਠੂਰ ਡਕਾਰ ਲੈਣੇ, ਪਾਣੀ ਪੀ ਕੇ ਠੰਡਾ ਮੱਘ ਵਿੱਚੋਂ। ਪੈਰ ਧਰਿਆ ਜਿੱਥੋਂ ਸੇਕ ਲੱਗਦਾ, ਅਸੀਂ ਲੰਘੇ ਉਹ ਮੱਚਦੀ ਅੱਗ ਵਿੱਚੋਂ, ਅਸੀਂ ਲੰਘੇ ਉਹ ਮੱਚਦੀ ਅੱਗ ਵਿੱਚੋਂ। ਐਵੇਂ ਸ਼ੱਕ ਦੇ ਤੌਰ ਹੀ ਜਾਣਿਆ ਤੈਂ, ਪਰ ਐਨੇ ਨਹੀਂ ਬਦਨਾਮ ਅਸੀਂ। ਜਿਹੜੇ ਆਪਣੀ ਜ਼ਮੀਰ ਤੋਂ ਡਿੱਗ ਪੈਂਦੇ, ਭੁੱਲ ਵਿਕਦੇ ਵੇਖੇ ਆਮ ਅਸੀਂ। ਮਜਬੂਰੀ ਵੱਸ ਕਿਤੇ ਜੇ ਰਾਮ ਸਿੰਘਾ, ਕੀਤਾ ਦੇਸ਼ ਚੋਂ ਚੱਕਾ ਜਾਮ ਅਸੀਂ। ਜਿਸ ਨੂੰ ਛੱਡਿਆ ਬਾਨੀਆਂ ਡਾਨੀਆਂ ਨੇ, ਉਸ ਘੋੜੇ ਦੀ ਫੜੀ ਲਗਾਮ ਅਸੀਂ, ਉਸ ਘੋੜੇ ਦੀ ਫੜੀ ਲਗਾਮ ਅਸੀਂ। ਲਓ ਸੁਣੋ ਸਾਡੀਆਂ ਔਰਤ ਭੈਣਾਂ ਦੇ ਬੋਲ।
ਦਰਦੀ ਜੋ ਲੋਕ ਦੁੱਖਾਂ ਦੇ ਲਿਖਦੇ ਕਹਾਣੀਆਂ, ਦਰਦੀ ਜੋ ਲੋਕ ਦੁੱਖਾਂ ਦੇ ਲਿਖਦੇ ਕਹਾਣੀਆਂ। ਧਰਨੇ ਤੇ ਚੱਲੀਏ ਭੈਣੇ, ਹੋਰ ਵੀ ਕਈ ਜਾਣੀਆਂ। ਧਰਨੇ ਤੇ ਚੱਲੀਏ ਭੈਣੇ, ਬਹੁਤ ਹੋਰ ਜਾਣੀਆਂ। ਛੇਤੀ ਕਰ ਚੱਲ
ਇਧਰੋਂ ਥੱਲੇ ਪੱਟੀ ਤੋਂ, ਇਧਰਲੇ ਪਾਸੇ ਆ ਜਾਓ, ਪੱਟੀ ਤੋਂ ਥੱਲੇ ਹੋ।
ਮੁੱਕਦੇ ਨਾ ਕੰਮ ਘਰਾਂ ਚੋਂ, ਸਾਰਾ ਦਿਨ ਕਰਿਆ ਤੂੰ। ਮੈਂ ਤਾਂ ਖੁਦ ਰਹਿ ਨਹੀਂ ਸਕਦੀ ਮਰੀਜ਼ ਕਈ ਵਰ੍ਹਿਆਂ ਤੋਂ। ਮੈਂ ਤਾਂ ਖੁਦ ਰਹਿ ਨਹੀਂ ਸਕਦੀ ਮਰੀਜ਼ ਕਈ ਵਰ੍ਹਿਆਂ ਤੋਂ। ਵਿਹਲੜ ਕਈ ਚੌਂਕ ਸੱਥਾਂ ਵਿੱਚ, ਵਿਹਲੜ ਕਈ ਚੌਂਕ ਸੱਥਾਂ ਵਿੱਚ ਬੈਠੇ ਵੰਨ ਟਾਹਣੀਆਂ। ਧਰਨੇ ਤੇ ਚੱਲੀਏ ਭੈਣੇ, ਬਹੁਤ ਹੋਰ ਜਾਣੀਆਂ। ਧਰਨੇ ਤੇ ਚੱਲੀਏ ਭੈਣੇ, ਹੋਰ ਵੀ ਕਈ ਜਾਣੀਆਂ। ਛੇਤੀ ਕਰ ਚੱਲੀਏ ਚਰਨੋ। ਸੰਘਰਸ਼ ਤਾਂ ਲੋਕ ਲਹਿਰ ਦੇ ਧੂਣੀ ਵਾਂਗ ਰਹਿੰਦੇ ਧੁਖਦੇ। ਸੰਘਰਸ਼ ਤਾਂ ਲੋਕ ਲਹਿਰ ਦੇ ਧੂਣੀ ਵਾਂਗ ਰਹਿੰਦੇ ਧੁਖਦੇ। ਬੁੱਢੇ ਬਜ਼ੁਰਗ ਵੀ ਜਾਂਦੇ, ਚਾਹੇ ਨੇ ਗੋਡੇ ਦੁਖਦੇ। ਹੌਸਲੇ ਵੇਖ ਉਹਨਾਂ ਦੇ, ਹੌਸਲੇ ਵੇਖ ਉਹਨਾਂ ਦੇ, ਕੁੱਬ ਹੋਏ ਕਮਾਣੀਆਂ। ਧਰਨੇ ਤੇ ਚੱਲੀਏ ਭੈਣੇ, ਹੋਰ ਵੀ ਕਈ ਜਾਣੀਆਂ। ਧਰਨੇ ਤੇ ਚੱਲੀਏ ਭੈਣੇ, ਹੋਰ ਵੀ ਕਈ ਜਾਣੀਆਂ। ਛੇਤੀ ਕਰ ਚੱਲ ਗੁਰਦਿਆਲੋ। ਉਹਨਾਂ ਦਾ ਧੰਨ ਜਿਗਰਾ ਹੈ, ਧਰਨੇ ਤੇ ਜਾਵਣ ਜਿਹੜੇ। ਉਹਨਾਂ ਦਾ ਧੰਨ ਜਿਗਰਾ ਹੈ, ਧਰਨੇ ਤੇ ਜਾਵਣ ਜਿਹੜੇ। ਤੁਰਦੇ ਸਿਰ ਨੀਵਾਂ ਕਰਕੇ, ਡਰਦੇ ਸ਼ਰਮਾਵਣ ਜਿਹੜੇ। ਹੱਟੀ ਨੂੰ ਸੁੰਨੀ ਛੱਡ ਕੇ, ਹੱਟੀ ਨੂੰ ਸੁੰਨੀ ਛੱਡ ਕੇ ਜਾਵੇ ਨਾ ਵਾਣੀਆਂ। ਧਰਨੇ ਤੇ ਚੱਲੀਏ ਭੈਣੇ, ਹੋਰ ਵੀ ਕਈ ਜਾਣੀਆਂ। ਧਰਨੇ ਤੇ ਚੱਲੀਏ ਭੈਣੇ, ਬਹੁਤ ਹੋਰ ਜਾਣੀਆਂ। ਛੇਤੀ ਕਰ ਚੱਲ ਸਰਜੀਤੋ।
ਉਹ ਵੇਖੋ, ਉਹ ਵੇਖੋ, ਮਿਲੀ ਜਾਂਦੀ।
ਅਣਡਿੱਠ ਹੈ
ਉਹ ਮਿਲ ਗਈ, ਉਹ ਮਿਲ ਗਈ।
ਹੋਕੇ ਬਹਾਨੇ ਲਾਉਣੇ, ਅਣਡਿੱਠ ਹੈ ਸਾਨੂੰ ਤੇਰੇ, ਹੋਕੇ ਬਹਾਨੇ ਲਾਉਣੇ। ਲੈ ਚੱਲੀਏ ਉਹਨਾਂ ਨੂੰ ਵੀ, ਚਾਹੇ ਕਰ ਆਏ ਪਰੌਣੇ। ਮਰਦਾਂ ਦੇ ਤੁਰਨ ਬਰਾਬਰ, ਮਰਦਾਂ ਦੇ ਤੁਰਨ ਬਰਾਬਰ, ਸਾਥਣਾਂ ਸੁਹਾਣੀਆਂ। ਧਰਨੇ ਤੇ ਚੱਲੀਏ ਭੈਣੇ, ਹੋਰ ਵੀ ਕਈ ਜਾਣੀਆਂ। ਧਰਨੇ ਤੇ ਚੱਲੀਏ ਭੈਣੇ, ਬਹੁਤ ਹੋਰ ਜਾਣੀਆਂ। ਛੇਤੀ ਕਰ ਚੱਲੀਏ ਅਮਰੋ।
ਲਾਲ ਤੇ ਬਸੰਤੀ ਚੁੰਨੀਆਂ, ਕਾਲੀਆਂ ਕੁਝ ਹਰੀਆਂ ਨੇ। ਲਾਲ ਤੇ ਬਸੰਤੀ ਚੁੰਨੀਆਂ, ਕਾਲੀਆਂ ਕੁਝ ਹਰੀਆਂ ਨੇ। ਜਗੀਰੋਂ ਗੁਰਮੇਲੋ ਜੈਪੁਰ, ਚਾਰ ਮਸਾਂ ਕਲੀਆਂ ਨੇ। ਪਹਿਲੋਂ ਪ੍ਰਤਾਪੀ ਵਿਸ਼ਨੂੰ, ਪਹਿਲੋਂ ਪ੍ਰਤਾਪੀ ਵਿਸ਼ਨੂੰ, ਮੈਂ ਲੁਧਿਆਣੀਆਂ। ਧਰਨੇ ਤੇ ਚੱਲੀਏ ਭੈਣੇ, ਬਹੁਤ ਹੋਰ ਜਾਣੀਆਂ। ਧਰਨੇ ਤੇ ਚੱਲੀਏ ਭੈਣੇ, ਹੋਰ ਵੀ ਕਈ ਜਾਣੀਆਂ। ਛੇਤੀ ਕਰ ਚੱਲ ਮੁਟਿਆਰੋ। ਗੀਤ ਦਾ ਪਾਉਂਦਾ ਬੋਲੀਆਂ, ਧਾਲੀਵਾਲ ਆਉਂਦਾ ਠੂਰ ਤੋਂ। ਪਤਾ ਨਹੀਂ ਕਿਵੇਂ ਪਹੁੰਚਦਾ, ਪੈਂਡਾ ਚਾਹੇ ਬਹੁਤ ਦੂਰ ਤੋਂ। ਪਤਾ ਨਹੀਂ ਕਿਵੇਂ ਪਹੁੰਚਦਾ, ਪੈਂਡਾ ਚਾਹੇ ਬਹੁਤ ਦੂਰ ਤੋਂ। ਉਡੀਕਦੀ ਆ ਮੈਨੂੰ ਸੜਕ ਤੇ, ਉਡੀਕਦੀ ਆ ਮੈਨੂੰ ਸੜਕ ਤੇ ਮੇਰੀਆਂ ਜਠਾਣੀਆਂ। ਧਰਨੇ ਤੇ ਚੱਲੀਏ ਭੈਣੇ, ਹੋਰ ਵੀ ਕਈ ਜਾਣੀਆਂ। ਛੇਤੀ ਕਰ ਚੱਲੀਏ ਭਾਨੋ। ਇਹ ਸੀ ਸਾਡੀਆਂ ਔਰਤ ਭੈਣਾਂ ਦੇ ਬੋਲ ਤੇ ਸਾਡੀ ਇੱਕ ਸਤਿਕਾਰ ਹੈ ਭੈਣ ਵੱਲੋਂ, ਤਹਿ ਦਿਲੋਂ ਧੰਨਵਾਦ। ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਤੋਂ ਸੁਣੋ, ਕਿਸੇ ਨੂੰ ਕਿਤਾਬ ਚਾਹੀਦੀ ਹੋਵੇ, ਦੁਖੀ ਹੋਈਆਂ ਔਰਤਾਂ, ਸਾਡੀਆਂ ਔਰਤ ਭੈਣਾਂ ਦੇ ਬੋਲ ਆ, ਇੱਥੋਂ ਕਿਤਾਬ ਲੈ ਸਕਦਾ। ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਤੋਂ। ਇਹਨਾਂ ਵੱਲੋਂ ਸਤਿਕਾਰ ਆਇਆ, ਤਹਿ ਦਿਲੋਂ ਧੰਨਵਾਦ। ਜੈ ਸੰਘਰਸ਼, ਜੈ ਧੰਨਵਾਦ।
ਉੱਪਰ ਹੀ ਬੈਠਾ ਸੀ ਉਹ।
ਉਰੇ ਆ, ਉਰੇ, ਉਰੇ, ਉਰੇ। ਇੱਥੇ ਆ।
ਇੱਕ ਅਪੀਲ ਆ ਕਿ ਜਿਹੜੀਆਂ ਵੀ ਜਥੇਬੰਦੀਆਂ ਆਈਆਂ ਨੇ, ਉਹਨਾਂ ਦਾ ਆਗੂ ਇੱਕ ਇੱਕ ਇੱਧਰ ਜਿਹੜੀਆਂ ਕੁਰਸੀਆਂ ਲੱਗੀਆਂ ਨੇ, ਉੱਥੇ ਬੈਠਣ। ਜਿਨ੍ਹਾਂ ਨੇ ਵੀ ਆਪਣਾ ਜਿਹੜਾ ਨਾਂ ਸਟੇਜ ਤੇ ਨੋਟ ਕਰਾਉਣਾ, ਇੱਧਰ ਮੋਗੇ ਜ਼ਿਲ੍ਹੇ ਦੇ ਪ੍ਰਧਾਨ ਅਮਰਜੀਤ ਸਿੰਘ ਤੇ ਸੰਗਰੂਰ ਜ਼ਿਲ੍ਹੇ ਦੇ ਜਨਰਲ ਸੈਕਟਰੀ ਦਰਬਾਰਾ ਸਿੰਘ ਸਾਜਲਾ, ਉਹ ਜਿਹੜੇ ਸੰਚਾਲਨ ਦੇ ਵਾਸਤੇ ਬੈਠੇ ਨੇ ਥੱਲੇ, ਉਹਨਾਂ ਕੋਲੇ ਆਪਣੀ ਜਥੇਬੰਦੀ ਦਾ ਨਾਂ ਜਿਹੜਾ, ਜਿਹੜੇ ਵੀ ਬੁਲਾਰੇ ਨੇ ਬੋਲਣਾ, ਉਹ ਉਹਨਾਂ ਕੋਲੇ ਨੋਟ ਕਰਾਉਣਗੇ। ਇਸ ਤੋਂ ਬਾਅਦ ਸਟੇਜ ਦੇ ਉੱਤੇ ਸੰਚਾਲਨ ਆ ਜਿਹੜੀ, ਉਹ ਜਨਕ ਸਿੰਘ ਭਟਾਲਾ ਤੇ ਹੋਰ ਆਗੂ ਜਿਹੜੇ ਬੈਠੇ ਹੈਗੇ ਨੇ।